ਫਿਲੋਰ B K U ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਰਸਿੰਘਪੁਰ ਦੇ ਹੱਕ ਵਿੱਚ ਆਏ ਪਿੰਡ ਵਾਸੀ, ਦਿੱਤੀ ਪੂਰੀ ਜਾਣਕਾਰੀ। ਜੀ ਦੱਸੀਏ ਕਿ ਜ਼ਿਲ੍ਹਾ ਜਲੰਧਰ ਦੇ ਹਲਕਾ ਫਿਲੌਰ ਦੇ ਪਿੰਡ ਭਾਰਸਿੰਘਪੁਰ ਦੇ ਜਗਤਾਰ ਸਿੰਘ ਪੁੱਤਰ ਅਮਰ ਸਿੰਘ ਨੇ ਆਪਣੇ ਹੋਰ ਸਾਥੀਆਂ ਨੂੰ ਨਾਲ ਲੈ ਕੇ ਬੀਤੇ ਦਿਨੀ ਮੀਡੀਆ ਕੋਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਰਸਿੰਘਪੁਰ ਤੇ ਧੱਕੇਸ਼ਾਹੀ ਕਰਨ ਦੇ ਦੋਸ਼ ਲਗਾਏ ਸ- ਲਗਾਏ ਸਨ, ਜਿਸ ਵਿੱਚ ਜਗਤਾਰ ਸਿੰਘ ਨੇ ਕਿਹਾ ਸੀ ਕਿ ਅਮਰੀਕ ਸਿੰਘ ਨੇ ਪਿੰਡ ਦੇ ਇੱਕ ਸਾਂਝੇ ਖਾਲੀ ਤੌੜ ਉੱਤੇ ਕਬਜ਼ਾ ਕੀਤਾ ਹੋਇਆ ਹੈ। ਪ੍ਰਧਾਨ ਅਮਰੀਕ ਸਿੰਘ ਦੇ ਹੱਕ ਵਿੱਚ ਅੱਜ ਪਿੰਡ ਦਾ ਸਰਪੰਚ ਅਤੇ ਪਿੰਡ ਵਾਸੀ ਆ ਖੜੇ ਹੋਏ ਹਨ। ਉਹਨਾਂ ਕਿਹਾ ਕਿ ਜਿਸ ਜਗ੍ਹਾ ਦੀ ਗੱਲ ਜਗਤਾਰ ਸਿੰਘ ਕਰ ਰਿਹਾ ਹੈ ਤੇ ਤੌੜ ਬਹੁਤ ਸਾਰੇ ਲੋਕਾਂ ਦਾ ਸਾਂਝਾ ਹੈ। ਇਸ ਸੰਬੰਧੀ ਸਰਪੰਚ ਰਾਮ ਲਾਲ, ਪ੍ਰਧਾਨ ਅਮਰੀਕ ਸਿੰਘ, ਝਲਮਣ ਸਿੰਘ, ਅਜੀਤ ਸਿੰਘ, ਹਰਪ੍ਰੀਤ ਸਿੰਘ, ਗੁਰਮੁਖ ਸਿੰਘ, ਰਵਿੰਦਰਪਾਲ ਸਿੰਘ ਅਤੇ ਅਮਨਦੀਪ ਸਿੰਘ, ਨਵਜੋਤ ਸਿੰਘ, ਸੰਦੀਪ ਸਿੰਘ, ਸਰਪੰਚ ਰਾਮ ਲਾਲ, ਸਾਬਕਾ ਪੰਚ ਊਸ਼ਾ, ਪ੍ਰਵੀਨ ਅਤੇ ਹੋਰ ਪਿੰਡ ਵਾਸੀਆਂ ਨੇ ਪੱਤਰਕਾਰਾਂ ਨੂੰ ਖਾਲੀ ਤੌੜ ਦਿਖਾਉਂਦਿਆਂ ਕਿਹਾ ਕਿ ਇਹ ਤੌੜ ਪਰਮਜੀਤ ਸਿੰਘ ਬਾਲੀਆ, ਅਵਰਾਜ ਸਿੰਘ, ਅਵਤਾਰ ਸਿੰਘ, ਦੀਦਾਰ ਸਿੰਘ ਧਾਲੀਵਾਲ, ਮੋਹਨ ਸਿੰਘ, ਸਵਰਨ ਸਿੰਘ, ਅਮਰੀਕ ਸਿੰਘ, ਝਲਮਣ ਸਿੰਘ, ਅਜੀਤ ਸਿੰਘ, ਹਰਪ੍ਰੀਤ ਸਿੰਘ, ਗੁਰਮੁਖ ਸਿੰਘ, ਰਵਿੰਦਰ ਸਿੰਘ, ਅਮਨਦੀਪ ਸਿੰਘ, ਨਵਜੋਤ ਸਿੰਘ, ਸੰਦੀਪ ਸਿੰਘ ਤੇ ਹੋਰਾਂ ਦੇ ਬਜ਼ੁਰਗਾਂ ਸਮੇਤ ਤੀਹ ਪਰਿਵਾਰਾਂ ਦਾ ਸਾਂਝਾ ਤੌੜ ਹੈ, ਜਿਸ ਨੂੰ ਸਾਰੇ ਪਰਿਵਾਰ ਵਰਤ ਰਹੇ ਹਨ। ਜੋ ਆਰੋਪ ਜਗਤਾਰ ਸਿੰਘ ਨੇ ਲਗਾਏ ਹਨ, ਉਹ ਸਰਾਸਰ ਝੂਠੇ ਨੇ। ਉਹਨਾਂ ਨੇ ਅੱਗੇ ਕਿਹਾ ਕਿ ਝੂਠੇ ਦੋਸ਼ ਲਗਾਉਣ ਵਾਲੇ ਜਗਤਾਰ ਸਿੰਘ ਵੱਲੋਂ ਆਪਣਾ ਟਰੱਕ ਇੱਥੇ ਧੱਕੇ ਨਾਲ ਖੜਾ ਕੀਤਾ ਜਾਂਦਾ ਹੈ, ਜਿਸ ਕਾਰਨ ਬਾਕੀ ਘਰਾਂ ਦੇ ਸਾਰੇ ਰਸਤੇ ਬੰਦ ਹੋ ਜਾਂਦੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਟਰੱਕ ਖੜੇ ਕਰਨ ਵੇਲੇ ਮੋੜ ਕੱਟਣ ਸਮੇਂ ਥੋੜੀ ਜਗ੍ਹਾ ਹੋਣ ਕਾਰਨ ਨਾਲੀਆਂ ਵੀ ਟੁੱਟ ਜਾਂਦੀਆਂ ਹਨ ਅਤੇ ਘਰਾਂ ਦਾ ਵੀ ਨੁਕਸਾਨ ਹੁੰਦਾ ਹੈ। ਜਗਤਾਰ ਸਿੰਘ ਟਰੱਕ ਖੜਾ ਕਰਨ ਵੇਲੇ ਇੱਕ ਘਰ ਦੀ ਕਈ ਵਾਰੀ ਦਰਵਾ ਦੀਵਾਰ ਵੀ ਡੇਗ ਚੁੱਕਾ ਹੈ। ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। AP NEWS PUNJABI ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਮੇਰਾ ਨਾਮ ਹੈਗਾ ਊਸ਼ਾ, ਸਾਬਕਾ ਪੰਚ ਰਹਿ ਚੁੱਕੀ ਮੈਂ ਦਸ ਸਾਲ।
ਜੀ ਜੀ।
ਤੇ ਇਹ ਮਤਲਬ ਕਿ ਮੇਰਾ ਘਰ ਆ। ਇੱਥੇ ਇਹ ਆਣ ਕੇ ਮਤਲਬ ਸਾਡੇ ਗੇਟਾਂ ਮੂਹਰੇ ਗੱਡੀ ਲਾਉਂਦਾ ਆ। ਸ- ਅਸੀਂ ਇਹ ਥਾਂ ਆਪਣਾ, ਸਾਡੀ ਪਿੰਡ ਵਿੱਚ ਕੋਠੀ ਆ, ਇਹ ਥਾਂ ਅਸੀਂ ਆਪਣੀ ਗੱਡੀ ਲਈ ਲਿਆ ਆ, ਗੱਡੀ ਖੜੀ ਕਰਨ ਲਈ।
ਓਕੇ।
ਇਹਨੂੰ ਇਹ ਕਿਹਾ ਸੀ ਵੀ ਆਪਣੀ ਗੱਡੀ ਸਾਈਡ ਤੇ ਕਰ, ਸਾਡੀ ਗੱਡੀ ਆ ਰਹੀ ਆ, ਵੀ ਅਸੀਂ ਅੰਦਰ ਗੱਡੀ ਖੜੀ ਕਰਨੀ ਆ।
ਜੀ।
ਜਦ ਕਿ ਇਹਨੇ ਇਹ ਵੱਧ ਘੱਟ ਬੋਲਿਆ ਵੀ ਆ ਤੇ ਇਹਨੇ ਕ- ਬਕਵਾਸ ਕੀਤਾ ਸ਼ਰਾਬ ਪੀ ਕੇ, ਸ਼ਰਾਬ ਦਾ ਆਦੀ ਆ ਇਹ ਹਰ
ਓਕੇ।
ਇਹਨਾਂ ਨੂੰ ਕੀ
ਵੇਲੇ ਹਨਾ, ਹਰ ਵੇਲੇ ਸ਼ਰਾਬ ਦਾ। ਮੈਨੂੰ ਇਹਨੇ ਵੱਧ ਘੱਟ ਵੀ ਬੋਲਿਆ ਤੇ ਗੱਡੀਆਂ ਲਿਆ ਕੇ ਇੱਥੇ ਗੱਭੇ ਖੜੀਆਂ ਕਰ ਦਿੰਦਾ। ਗੱਡੀ ਦੱਸੋ ਟਰੱਕ ਖੜਾ ਕਰਦਾ ਤੇ ਸ- ਅਸੀਂ ਪੈਂਤੀ ਚਾਲੀ ਲੱਖ ਰੁਪਈਆ ਲਾਇਆ ਤਾਂ ਅਸੀਂ ਆਪਣੀ ਗੱਡੀ ਕਿੱਥੇ ਖੜੀ ਕਰੀਏ, ਹਨਾ?
ਜੀ, ਠੀਕ
ਇਹਨੇ ਇੱਕ ਵਾਰੀ ਸਾਡੀ ਕੰਧ ਵਿੱਚ ਗੱਡੀ ਮਾਰੀ ਆ, ਹਨਾ, ਕੰਧ ਨ- ਕੰਧ ਵਿੱਚ ਗੱਡੀ ਮਾਰੀ ਆ,
ਠੀਕ ਆ।
ਔਰ ਨਾਲੀਆਂ ਦੇਖ ਲਓ।
ਹਨਾ। ਨਾਲੀਆਂ ਅ, ਸਾਰੀਆਂ ਦੇਖੋ ਤੁਸੀਂ ਆਲੇ ਦੁਆਲੇ, ਸਾਡੇ ਟੂਟੀ ਦਾ ਕਨੈਕਸ਼ਨ ਆ, ਉਹ ਪੈਪ ਕਿੰਨੀ ਵਾਰੀ ਟੁੱਟ ਚੁੱਕਾ ਆ। ਦੱਸੋ ਕੀ ਕਰੀਏ ਅਸੀਂ? ਸਾਨੂੰ ਇਹਨੇ ਬਹੁਤ ਪਰੇਸ਼ਾਨ ਕੀਤਾ, ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪ੍ਰਧਾਨ ਸਾਹਿਬ, ਕੱਲ੍ਹ ਇੱਕ ਫਿਲੌਰ ਵਿੱਚ ਪ੍ਰੈਸ ਕਾਨਫਰੰਸ ਹੋਈ ਆ, ਅ, ਜਗਤਾਰ ਸਿੰਘ ਸਨ of Amar Singh ਨੇ ਕੀਤੀ ਹੈਗੀ ਆ। ਉਹਨਾਂ ਨੇ ਸਾਡੇ ਤੇ ਆਰੋਪ ਲਾਏ ਸੀ ਵੀ ਇੱਕ ਉੱਥੇ ਸਾਡੇ ਪਿੰਡ ਵਿੱਚ ਜਗ੍ਹਾ ਹੈਗੀ ਆ ਜਿਹਦੇ ਵਿੱਚ ਸਾਂਝਾ ਮਸਤਰਕਾ ਖਾਤਾ ਹੈਗਾ, ਉਹਦੇ ਕਾਫੀ ਹਿੱਸੇਦਾਰ ਹੈਗੇ ਆ। ਉਸ ਜਗ੍ਹਾ ਦੇ ਵਿੱਚ ਗੱਡੀਆਂ ਖੜ੍ਹਦੀਆਂ ਹੈਗੀਆਂ, ਲੇਕਿਨ ਜਦੋਂ ਮੈਂ ਉੱਥੇ ਗੱਡੀ ਖੜ੍ਹੀ ਕਰਦਾ ਤਾਂ ਮੈਨੂੰ ਉਹ ਬੰਦਾ ਗਾਲੀ ਗਲੋਚ ਕਰਦਾ ਹੈਗਾ, ਉਹਨੇ ਉੱਥੇ ਕਬਜ਼ਾ ਕੀਤਾ ਹੈ। ਸਰ, ਕੀ ਸਾਰਾ ਮਾਮਲਾ ਹੈਗਾ ਇਹ?
ਦੇਖੋ, ਇਹ ਜਿਹੜੀ ਜਗ੍ਹਾ ਆ, ਇਹ ਤਕਰੀਬਨ ਬਾਰਾਂ ਮਰਲੇ ਜਗ੍ਹਾ ਆ। ਡਬਿੱਡਾ ਖੂਹ ਇੱਥੇ ਚੱਲਦਾ ਹੁੰਦਾ ਸੀਗਾ। ਉਹਦਾ ਜਿੱਦਾਂ ਪਿੰਡਾਂ 'ਚ ਇੱਕ ਤੌੜ ਹੁੰਦੀ ਆ, ਤੌੜ ਆ।
ਜੀ।
ਇੱਥੇ ਨਾ ਕਿਸੇ ਦਾ ਕਬਜ਼ਾ ਆ। ਤੁਸੀਂ ਇਹ ਦੇਖ ਰਹੇ ਆ, ਮੇਰੇ ਜਿੰਨੇ ਵੀ ਆ ਪਿੱਛੇ ਖੜੇ ਆ ਪਿੰਡ ਵਾਸੀ, ਸਾਰੇ ਇਹਦੇ ਹਿੱਸੇਦਾਰ ਆ। ਇਹਨਾਂ ਦੇ ਪੜਦਾਦੇ ਦਾਦੇ ਸਾਰੇ ਇਹਦੇ ਹਿੱਸੇਦਾਰ ਆ।
ਜੀ।
ਔਰ ਇਹ ਸਾਰੇ ਜ਼ਮੀਨੀ ਲੈਵਲ ਤੇ ਜਿਨ੍ਹਾਂ ਇਹਨਾਂ ਦੀਆਂ ਜ਼ਮੀਨਾਂ ਨੂੰ ਇਸ ਖੂਹ ਦਾ ਪਾਣੀ ਲੱਗਦਾ ਸੀ।
ਜੀ।
ਸਾਡਾ ਵੀ ਆ ਸਾਈਡ ਤੇ ਛੇ ਕਨਾਲੀ ਜਗ੍ਹਾ ਹੁਣ ਤੇ ਬਸੋਂ ਆ, ਸਾਡਾ ਵੀ ਇੱਥੇ ਇਹਨੂੰ ਪਾਣੀ ਲੱਗਦਾ ਸੀ।
ਜੀ।
ਮੈਂ ਜਗਤਾਰ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉਹ ਤੁਹਾਨੂੰ ਦੱਸੇ ਵੀ ਉਹ ਪਾਣੀ ਕਿੱਥੇ ਲਾਉਂਦਾ ਸੀ ਇਸ ਖੂਹ ਦਾ।
ਜੀ।
ਉਹਦੇ ਕੋਲ ਸਿਰਫ ਤੇ ਸਿਰਫ ਪੰਜ ਮਰਲੇ ਜਗ੍ਹਾ, ਉਹ ਵੀ ਲਾਲ ਲੀਕ ਦੇ ਅੰਦਰ ਆ, ਉਹ ਵੀ ਉਹਦੀ ਆਪਣੀ ਨਹੀਂ। ਔਨ ਕੁਝ ਸਾਲ ਪਹਿਲਾਂ ਕੋਈ ਉਹ ਕਿਸੇ ਇੱਕ ਬਾਬੂ ਜੀ ਹੁੰਦੇ ਉਹ ਤੋਂ ਮੁੱਲ ਲਈ ਆ।
ਜੀ, ਨਹੀਂ, ਉਹਨਾਂ ਦੇ ਇੱਕ ਇਹ ਵੀ ਹੈਗਾ, ਉਹ ਕਹਿੰਦਾ ਵੀ ਜਿਹੜੀ ਇਹ ਜਗ੍ਹਾ ਹੈਗੀ ਆ ਇਹ ਸ਼ਾਂ- ਸਾਂਝਾ ਮਸਤਰਕਾ ਖਾਤਾ ਹੈਗਾ, ਉਹਦੇ ਵਿੱਚ ਮੇਰਾ ਵੀ ਹਿੱਸਾ ਹੈਗਾ। ਉਹ ਸਰ ਕਿੰਨਾ ਕੁ ਹਿੱਸੇ- ਹਿੱਸਾ ਹਿੱਸਾ ਹੈਗਾ ਉਹਦਾ?
ਦੇਖੋ, ਤੁਸੀਂ ਹਿਸਾਬ ਲਾ ਲਓ ਵੀ ਬਾਰਾਂ ਮਰਲੇ ਜਗ੍ਹਾ ਆ,
ਜੀ।
ਘੱਟੋ ਘੱਟ ਤੀਹ ਪੈਂਤੀ ਇਹਦੇ 'ਚ ਹਿੱਸੇਦਾਰ ਆ।
ਜੀ।
ਉਹ ਲਾ ਲਓ ਵੀ ਉਹਦਾ ਕਿੰਨਾ ਕੁ ਬਣਦਾ ਆ, ਇੱਕ ਸਰਸਾਈ, ਦੋ ਸਰਸਾਈ।
ਜੀ।
ਅਸੀਂ ਤਾਂ ਕਹਿੰਦੇ ਆ ਉਹਦਾ ਜਿੰਨਾ ਬਣਦਾ ਉਹ ਆਪਣਾ ਕੋਰਟ 'ਚ ਕੇਸ ਕਰੇ, ਇਹਨੂੰ ਤਕਸੀਮ ਕਰਕੇ ਆਪਣਾ ਥਾਂ ਲੈ ਲਵੇ, ਉੱਥੇ ਆਪਣੀ ਗੱਡੀ ਖੜੀ ਕਰ ਲਵੇ।
ਜੀ।
ਇਹ ਜਿਹੜੀ ਜਗ੍ਹਾ ਆ ਇੱਥੇ ਨਾ ਕਿ- ਮੈਂ ਫੇਰ ਦੁਬਾਰਾ ਸਾਡੇ ਸਰਪੰਚ ਸਾਹਿਬ ਵੀ ਖੜੇ ਆ, ਸਾਰੇ ਖੜੇ ਆ, ਮੈਂ ਸਾਹਮਣੇ ਕਹਿੰਦਾ ਇਹਨਾਂ ਨੂੰ ਵੀ ਪੁੱਛ ਲਓ, ਇੱਥੇ ਨਾ ਕਿਸੇ ਦਾ ਵੀ ਕਬਜ਼ਾ ਨਹੀਂ। ਇਹ ਹੈਗਾ ਵੀ ਜਿੱਦਾਂ ਆਮ ਲੋਕ ਸਾਡੇ ਆ ਬੀਹੀ ਜਾਂਦੀ ਆ ਇਹਨੂੰ, ਇੱਥੇ ਕੋਈ ਪ੍ਰਾਹੁਣਾ ਆਉਂਦਾ, ਉਹ ਇੱਥੇ ਗੱਡੀ ਖੜੀ ਕਰਕੇ ਆਪਣੇ ਅ, ਮ, ਰਿਸ਼ਤੇਦਾਰਾਂ ਦੇ ਜਾ ਕੇ ਘੰਟਾ ਦੋ ਘੰਟੇ ਬਹਿ ਕੇ ਆ ਜਾਂਦਾ। ਫਿਰ ਸਾਡੇ ਇੱਥੇ ਦੇਖ ਲਓ ਚਾਰ ਗੇਟ ਆ ਲੱਗੇ ਇੱਥੇ, ਇੱਕ ਆਹ ਗੇਟ ਆ, ਇੱਕ ਪਿੱਛੇ ਦੋ ਗੇਟ ਸਾਡੇ ਆ, ਉਹ ਗੇਟ ਇੱਕ ਪਿੱਛੇ ਸਾਡਾ ਥਾਂ ਹੈ। ਉਹ ਇੱਥੇ ਟਰੱਕ ਲਾਉਂਦਾ, ਅਸੀਂ ਕਿੱਧਰ ਦੀ ਲੰਘੀਏ? ਸਾਡੇ ਜਿਹੜੇ ਰਸਤੇ ਹੋ ਜਾਂਦੇ ਬਲੋਕ। ਇਸ ਕਰਕੇ ਇਹ ਜਿਹੜੀਆਂ ਜਗ੍ਹਾ ਹੁੰਦੀਆਂ ਇਹ ਪਰਮਾਨੈਂਟਲੀ ਕਿਸੇ ਚੀਜ਼ ਖੜੀ ਕਰਨੀ ਨਹੀਂ ਹੁੰਦੀ, ਇਹ ਤਾਂ ਟੈਂਪਰੇਰੀ ਹੁੰਦੀ ਆ, ਘੰਟਾ ਦੋ ਘੰਟੇ ਜਾਂ ਇੱਕ ਰਾਤ ਖੰਡ ਲਈ ਮਤਲਬ ਜਗ੍ਹਾ ਹੁੰਦੀ ਆ। ਬਾਕੀ ਜੇ ਉਹਦੀ ਕੋਈ ਜ਼ਿਆਦਾ ਜਗ੍ਹਾ ਆ, ਉਹ ਆਪਣੀ ਰਜਿਸਟਰੀ ਦਿਖਾ ਦੇਵੇ ਵੀ ਆਹ ਮੇਰੀ ਰਜਿਸਟਰੀ ਆ, ਇੱਥੇ ਪ੍ਰਧਾਨ ਨੇ ਕਬਜ਼ਾ ਕੀਤਾ ਆ।
ਜੀ।
ਇਸ ਕਰਕੇ ਜਿਹੜਾ ਬੇਬੁਨਿਆਦ ਝੂਠੀਆਂ ਲਾਉਣੀਆਂ ਇਹ ਚੰਗੀ ਗੱਲ ਨਹੀਂ ਹੈਗੀ। ਇਸ ਕਰਕੇ ਅੱਜ ਮੀਡੀਆ ਤੁਹਾਨੂੰ ਬੁਲਾਇਆ ਗਿਆ ਵੀ ਇੱਥੇ ਤੁਸੀਂ ਮੌਕੇ ਤੇ ਆ ਕੇ ਦੇਖੋ ਵੀ ਇੱਥੇ ਕਿਹਦਾ ਕਬਜ਼ਾ ਹੈਗਾ ਜਾਂ ਨਹੀਂ ਹੈਗਾ। ਉਹ ਤਾਂ ਬਾਹਰਲੇ ਬੰਦੇ ਲੈ ਕੇ ਬੈਠਾ, ਸਾਰੇ ਪਿੰਡ ਵਾਸੀ ਖੜੇ ਆ ਜਿਹੜੇ ਇਸ ਤੋੜ ਨਾਲ ਰਿਲੇਟਡ ਆ, ਇਹਨਾਂ ਸੰਬੰਧ ਰੱਖਦੇ ਆ।
ਜੀ।
ਮੈਂ ਸਰਪੰਚ ਰਾਮ ਲਾਲ ਭਾਰ ਭਾਰ ਸਿੰਘਪੁਰ ਤੋਂ ਗੱਲ ਕਰ ਰਿਹਾ। ਇਹ ਜੋ ਜਗ੍ਹਾ ਆ, ਡੋਡੇ ਖੂਹ ਦੇ ਨਾਂ ਨਾਲ ਇਹ ਜਾਣੀ ਜਾਂਦੀ ਆ। ਸਾਡੇ ਪਿੰਡ ਵਿੱਚ ਸਾਰੇ ਹੀ ਇਹਨਾਂ ਦੇ ਆਲੇ ਦੁਆਲੇ ਜਿੰਨੇ ਵੀ ਘਰ ਆ, ਉਹ ਸਾਰੇ ਇਸ ਖੂਹ ਤੋਂ ਪਾਣੀ ਲੈ ਕੇ ਇਹ ਸਾਂਝੀ ਜਗ੍ਹਾ ਜੋ ਬਚਤ ਸੀਗੀ, ਇਹ ਇਸ ਵੇਲੇ ਸ਼ਾਮਲਾਟ ਦੇ ਤੌਰ 'ਤੇ ਪਈ ਆ।
ਓਕੇ।
ਇਹਦੇ ਵਿੱਚ ਕੋਈ ਵੀ ਘਰ ਦੇ ਜਿਹੜੇ ਆਲੇ ਦੁਆਲੇ ਵੀਹਾਂ 'ਚ ਜਾਂਦੇ ਆ, ਉਹ ਆਪਣਾ ਇੱਥੇ ਕੋਈ ਵਾਹਨ ਖੜਾ ਕਰ ਸਕਦੇ ਆ ਟੈਂਪਰੇਰੀ ਵਾਸਤੇ। ਜਦੋਂ ਕੋਈ ਪਰਮਾਨੈਂਟ ਇੱਥੇ ਕੋਈ ਚੀਜ਼ ਖੜੀ ਕਰੂਗਾ, ਉਹਦਾ ਬਾਕੀਆਂ ਨੂੰ ਇਤਰਾਜ਼ ਤਾਂ ਹੋਊਗਾ ਹੀ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ 'ਤੇ ਕਬਜ਼ਾ ਕਿਸੇ ਦਾ ਨਹੀਂ ਹੈਗਾ।
ਬਾਕੀ ਮੇਰਾ ਉਹ ਕਬਜ਼ਾ ਮੇਰੇ ਕਬਜ਼ੇ ਨਹੀਂ।
ਇਹ ਸ਼ਾਮਲਾਟ ਬਿਲਕੁਲ ਖਾਲੀ ਪਈ ਆ। ਕੋਈ ਵੀ ਜੇ ਕੋਈ ਵੱਡੀ ਗੱਡੀ ਇੱਥੇ ਲਾਉਂਦਾ, ਉਹ ਇਹ ਇਤਰਾਜ਼ਯੋਗ ਆ, ਉਹ ਇੱਥੇ ਲੱਗਣੀ ਨਹੀਂ ਚਾਹੀਦੀ। ਇਹ ਸਾਂਝੀ ਜਗ੍ਹਾ ਸਾਰਿਆਂ ਵਾਸਤੇ ਆ, ਕਿਸੇ ਇੱਕ ਬੰਦੇ ਵਾਸਤੇ ਨਹੀਂ ਹੈਗੀ। ਇਸ ਕਰਕੇ ਅਸੀਂ ਤਾਂ ਉਹ ਜੇ ਕਿਸੇ ਨੇ ਕੋਈ ਇਹ ਤੁਹਾਨੂੰ ਦੱਸਿਆ ਵੀ ਇੱਥੇ ਸ਼ਾਮਲਾਟ 'ਤੇ ਕਬਜ਼ਾ ਹੈ, ਪਰ ਇੱਥੇ ਕੋਈ ਕਬਜ਼ਾ ਨਹੀਂ ਹੈ।
ਗੱਡੀ ਸੰਬੰਧੀ ਤੁਹਾਨੂੰ ਕੋਈ ਕੰਪਲੇਂਟ ਵੀ ਪਿੰਡ ਵੱਲੋਂ ਆਈ ਸੀ?
ਮੈਨੂੰ ਇੱਕ ਦੋ ਵਾਰੀ ਆਈ ਆ ਗੱਡੀ, ਉਹ ਇੱਥੇ ਖੜੀ ਕਰੇ। ਮੈਂ ਉਹਨੂੰ ਕਿਹਾ ਵੀ ਆ ਵੀ ਤੂੰ ਭਾਈ ਆਪਣੀ ਗੱਡੀ ਸਾਈਡ 'ਤੇ ਕਰ ਲਾ, ਪਰ ਉਹ ਕਹਿੰਦਾ ਮੈਂ ਨਹੀਂ ਕਰਨੀ, ਜੋ ਕਰਨਾ ਕਰ ਲਓ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।